waheguru ji ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਆਪਾਂ guru ramdas ਸਾਹਿਬ ਜੀ ਦੇ ਸ਼ਬਦ "So purakh", ਜੋ raag asa ਵਿੱਚ ਹੈ, ਉਸ ਦੀ ਦੂਜੀ ਪੌੜੀ ਤੇ ਥੋੜੀ ਜਿਹੀ ਵਿਚਾਰ ਕਰਾਂਗੇ।
ਹਾਂਜੀ, ਬਿਲਕੁਲ। ਅ, ਸਾਡਾ ਮਕਸਦ ਅੱਜ ਇਹੀ ਹੈ ਕਿ ਇਸ ਪੌੜੀ ਦੇ ਅੰਦਰ ਜਿਹੜੇ ਡੂੰਘੇ ਭਾਵ ਨੇ, ਉਹਨਾਂ ਨੂੰ ਥੋੜਾ ਸਮਝੀਏ ਕਿ ਕਿਵੇਂ ਗੁਰੂ ਸਾਹਿਬ ਪ੍ਰਮਾਤਮਾ ਦੀ ਸਰਵ ਵਿਆਪਕਤਾ ਦੀ ਗੱਲ ਕਰਦੇ ਨੇ, ਫਿਰ ਉਹਦੀ ਸ੍ਰਿਸ਼ਟੀ ਦੀ ਅਚਰਜ ਖੇਡ ਤੇ ਨਾਲ ਹੀ ਭਗਤੀ ਦੀ ਮਹਾਨਤਾ ਵੀ ਦੱਸਦੇ ਨੇ।
ਸਹੀ ਗੱਲ।
ਇਹ ਸਿਰਫ ਸ਼ਬਦਾਂ ਦੇ ਅਰਥ ਨਹੀਂ, ਕੁਝ ਹੋਰ ਗਹਿਰਾ ਹੈ ਇਹਦੇ ਵਿੱਚ।
ਬਿਲਕੁਲ, ਇੱਕ ਅਨੁਭਵ ਵੱਲ ਇਸ਼ਾਰਾ ਹੈ ਜੀ।
ਚਲੋ ਫਿਰ ਪਹਿਲੀ ਤੁਕ ਤੋਂ ਹੀ ਸ਼ੁਰੂ ਕਰਦੇ ਹਾਂ। ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰ ਏਕੋ ਪੁਰਖ ਸਮਾਣਾ।
ਇਹ ਤਾਂ ਮਤਲਬ ਬੜੀ ਸਿੱਧੀ ਜਿਹੀ ਗੱਲ ਲੱਗਦੀ ਹੈ ਕਿ ਰੱਬ ਹਰ ਥਾਂ ਹੈ।
ਹਾਂਜੀ, ਲੱਗਦੀ ਸਿੱਧੀ ਹੈ, ਪਰ ਇਹਦੀ ਗਹਿਰਾਈ ਬਹੁਤ ਹੈ। ਘਟ ਘਟ ਅੰਤਰ ਯਾਨੀ ਹਰ ਸਰੀਰ, ਹਰ ਦਿਲ ਦੇ ਅੰਦਰ, ਤੇ ਸਰਬ ਨਿਰੰਤਰ ਦਾ ਮਤਲਬ ਹੈ ਬਿਨਾਂ ਕਿਸੇ ਫਰਕ ਦੇ, ਬਿਨਾਂ ਕਿਸੇ ਵਿੱਥ ਦੇ, ਲਗਾਤਾਰ ਹਰ ਥਾਂ ਤੇ।
ਅੱਛਾ, ਮਤਲਬ ਕੋਈ ਜਗ੍ਹਾ ਖਾਲੀ ਨਹੀਂ।
ਕੋਈ ਜਗ੍ਹਾ ਖਾਲੀ ਨਹੀਂ, ਤੇ ਸਿਰਫ ਮੌਜੂਦਗੀ ਨਹੀਂ, ਏਕੋ ਪੁਰਖ ਸਮਾਣਾ, ਇੱਕੋ ਹੀ ਸ਼ਕਤੀ ਹੈ, ਇੱਕੋ ਹੀ ਤੱਤ ਹੈ ਜਿਹੜਾ ਸਭ ਵਿੱਚ ਸਮਾਇਆ ਹੋਇਆ।
ਹੂੰ।
ਇਹਦੇ ਨਾਲ ਨਾ ਉਹ ਜਿਹੜੇ ਵਖਰੇਵੇ ਨੇ, ਉਹ ਸਾਰੇ ਇੱਕ ਤਰ੍ਹਾਂ ਨਾਲ ਖਤਮ ਹੋ ਜਾਂਦੇ ਨੇ ਅਸਲ ਪੱਧਰ ਤੇ।
ਅੱਛਾ, ਪਰ ਫਿਰ ਅਗਲੀ ਤੁਕ ਹੈ, ਇੱਕ ਦਾਤੇ ਇੱਕ ਭਿਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਇਹ ਕਿਵੇਂ? ਫਿਰ ਇੱਕ ਪਾਸੇ ਸਾਰੇ ਦਾਤੇ ਤੇ ਇੱਕ ਦੂਜੇ ਪਾਸੇ ਭਿਖਾਰੀ, ਇਹ ਤਾਂ ਉਲਟ ਜਿਹਾ ਲੱਗਦਾ।
ਹਾਂ, ਇਹ ਸਵਾਲ ਬਣਦਾ ਹੈ। ਦੇਖੋ, ਗੁਰੂ ਸਾਹਿਬ ਇਸ ਵਖਰੇਵੇ ਨੂੰ ਜਿਹੜਾ ਸਾਨੂੰ ਦਿਸ ਰਿਹਾ ਹੈ, ਉਹਨੂੰ ਆਖਰੀ ਸੱਚਾਈ ਨਹੀਂ ਮੰਨ ਰਹੇ।
ਅੱਛਾ।
ਉਹ ਕਹਿ ਰਹੇ ਨੇ, ਇਹ ਤੇਰੇ ਚੋਜ ਵਿਡਾਣਾ, ਮਤਲਬ ਇਹ ਤੇਰੀ ਇੱਕ ਅਚਰਜ ਖੇਡ ਹੈ, ਇੱਕ ਲੀਲਾ ਹੈ, ਕਿਉਂਕਿ ਅਸਲ ਵਿੱਚ ਤਾਂ ਉਹੀ ਏਕੋ ਪੁਰਖ ਹਰ ਥਾਂ ਹੈ।
ਹੂੰ।
ਇਸ ਲਈ ਜਿਹੜੇ ਫਰਕ ਨੇ ਨਾ, ਕੋਈ ਦਾਤਾ ਹੈ, ਕੋਈ ਮੰਗਤਾ ਹੈ, ਇਹ ਉਸੇ ਇੱਕ ਦੀ ਖੇਡ ਦੇ ਵੱਖ-ਵੱਖ ਰੂਪ ਨੇ, ਉਸ ਦੀ ਵਿਭਿੰਨਤਾ, ਉਸ ਦੀ ਡਾਈਵਰਸਿਟੀ ਦਾ ਪ੍ਰਗਟਾਵਾ ਨੇ।
ਮਤਲਬ ਇਹ ਸਿਰਫ ਬਾਹਰੀ ਫਰਕ ਨੇ, ਅੰਦਰੋਂ ਸਭ ਇੱਕ।
ਹਾਂਜੀ, ਐਂ ਕਹਿ ਲਓ, ਇਹ ਵਖਰੇਵੇਂ ਉਸ ਏਕਤਾ ਨੂੰ ਕੱਟਦੇ ਨਹੀਂ, ਸਗੋਂ ਉਸੇ ਏਕਤਾ ਦੇ ਅੰਦਰ ਹੀ ਹੋ ਰਹੇ ਨੇ।
ਵਾਹ, ਕਮਾਲ ਦੀ ਗੱਲ ਹੈ। ਤੇ ਫਿਰ ਅਗਲੀ ਤੁਕ ਮੈਨੂੰ ਲੱਗਦਾ ਇਸੇ ਗੱਲ ਨੂੰ ਹੋਰ ਪੱਕਾ ਕਰਦੀ ਹੈ। ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨਾ ਜਾਣਾ। ਇਹ ਤਾਂ ਹੋਰ ਵੀ ਡੂੰਘੀ ਗੱਲ ਹੋ ਗਈ।
ਹੂੰ।
ਦੇਣ ਵਾਲਾ ਵੀ ਉਹੀ ਤੇ ਲੈਣ ਵਾਲਾ, ਭੋਗਣ ਵਾਲਾ ਵੀ ਉਹੀ।
ਬਿਲਕੁਲ। ਇਹ ਤੁਕ ਤਾਂ ਜਿਹੜਾ ਦ્વੈਤ ਦਾ ਭਾਵ ਹੁੰਦਾ ਨਾ ਕਿ ਮੈਂ ਵੱਖਰਾ, ਤੂੰ ਵੱਖਰਾ, ਦੇਣ ਵਾਲਾ ਵੱਖਰਾ, ਲੈਣ ਵਾਲਾ ਵੱਖਰਾ, ਉਸ ਤੇ ਸਿੱਧੀ ਚੋਟ ਕਰਦੀ ਹੈ।
ਕਿਵੇਂ?
ਦੇਖੋ, ਆਪੇ ਦਾਤਾ, ਸਭ ਦਾਤਾਂ ਦਾ ਸੋਮਾ, ਦੇਣ ਵਾਲਾ ਉਹ ਆਪ ਹੈ। ਫਿਰ ਆਪੇ ਭੁਗਤਾ, ਉਹਨਾਂ ਦਾਤਾਂ ਨੂੰ ਮਾਣਨ ਵਾਲਾ, ਵਰਤਣ ਵਾਲਾ, ਅਨੁਭਵ ਕਰਨ ਵਾਲਾ ਵੀ ਉਹੀ ਹੈ।
ਅੱਛਾ।
ਤੇ ਜਦੋਂ ਇਹ ਸਮਝ ਆ ਜਾਵੇ, ਫਿਰ ਦੇਣ ਵਾਲੇ ਨੂੰ ਹੰਕਾਰ ਕਿਵੇਂ ਹੋਏਗਾ ਤੇ ਲੈਣ ਵਾਲੇ ਨੂੰ ਹੀਣਤਾ ਕਿਉਂ ਮਹਿਸੂਸ ਹੋਏਗੀ?
ਹਾਂ, ਇਹ ਤਾਂ ਸਾਰੀ ਖੇਡ ਹੀ ਬਦਲ ਦਿੰਦੀ ਹੈ।
ਹੂੰ। ਤੇ ਤਾਂ ਹੀ ਅੱਗੇ ਕਿਹਾ, ਹਉ ਤੁਧ ਬਿਨ ਅਵਰ ਨਾ ਜਾਣਾ, ਮੈਂ ਤੇਰੇ ਤੋਂ ਬਿਨਾਂ ਕਿਸੇ ਹੋਰ ਨੂੰ ਜਾਣਦਾ ਹੀ ਨਹੀਂ। ਮਤਲਬ ਸਭ ਕੁਝ ਤੂੰ ਹੀ ਤੂੰ ਹੈ।
ਵਾਹ, ਇਹ ਸਮਝ ਆ ਜਾਵੇ ਤਾਂ ਸਾਡਾ ਇੱਕ ਦੂਜੇ ਨਾਲ ਵਰਤਾਓ ਕਿੰਨਾ ਬਦਲ ਸਕਦਾ ਹੈ ਨਾ?
ਬਿਲਕੁਲ ਜੀ, ਬਿਲਕੁਲ।
ਅੱਛਾ, ਇਸ ਤੋਂ ਅੱਗੇ ਫਿਰ ਗੁਰੂ ਸਾਹਿਬ ਉਸ ਦੇ ਸਰੂਪ ਦੀ ਗੱਲ ਕਰਦੇ ਨੇ, ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਇੱਥੇ ਬੇਅੰਤ ਦੋ ਵਾਰੀ ਆਇਆ ਹੈ।
ਹਾਂਜੀ, ਇੱਥੇ ਉਸ ਦੀ ਵਿਸ਼ਾਲਤਾ, ਉਸ ਦੀ ਕੋਈ ਹੱਦ ਨਾ ਹੋਣ ਦੀ ਗੱਲ ਹੋ ਰਹੀ ਹੈ। ਪਾਰ ਬ੍ਰਹਮ ਮਤਲਬ ਜੋ ਮਾਇਆ ਤੋਂ, ਸਮਝ ਤੋਂ ਪਰੇ ਹੈ।
ਪਰੇ ਤੋਂ ਪਰੇ।
ਹਾਂ, ਪਰੇ ਤੋਂ ਪਰੇ। ਤੇ ਬੇਅੰਤ ਬੇਅੰਤ, ਜਿਸ ਦਾ ਕੋਈ ਅੰਤ ਹੀ ਨਹੀਂ, ਕੋਈ ਸੀਮਾ ਨਹੀਂ। ਦੋ ਵਾਰੀ ਕਹਿ ਕੇ ਨਾ ਉਸ ਅਨੰਤਤਾ ਤੇ ਹੋਰ ਜ਼ੋਰ ਦਿੱਤਾ ਗਿਆ।
ਹੂੰ
ਤੇ ਜਦੋਂ ਉਹ ਇੰਨਾ ਬੇਅੰਤ ਹੈ, ਫਿਰ ਤੇਰੇ ਕਿਆ ਗੁਣ ਆਖ ਵਖਾਣਾ, ਮਤਲਬ ਮੈਂ ਤੇਰੇ ਕਿਹੜੇ-ਕਿਹੜੇ ਗੁਣਾਂ ਦਾ ਜ਼ਿਕਰ ਕਰਾਂ? ਮੇਰੀ ਜ਼ੁਬਾਨ, ਮੇਰੀ ਸਮਝ ਤਾਂ ਬਹੁਤ ਛੋਟੀ ਹੈ ਤੇਰੇ ਬੇਅੰਤ ਗੁਣਾਂ ਨੂੰ ਬਿਆਨ ਕਰਨ ਲਈ।
ਇਹ ਇੱਕ ਤਰ੍ਹਾਂ ਨਾਲ ਨਿਮਰਤਾ ਵੀ ਹੈ।
ਬਿਲਕੁਲ, ਇਹ ਮੰਨਣਾ ਕਿ ਉਹ ਸਾਡੀ ਸਮਝ ਤੋਂ ਬਹੁਤ ਪਰੇ ਹੈ, ਬਹੁਤ ਵੱਡਾ ਹੈ।
ਪਹਿਲਾਂ ਕਿਹਾ ਕਿ ਉਹ ਘਟ ਘਟ ਅੰਤਰ ਹੈ, ਹਰ ਕਣ ਵਿੱਚ ਹੈ। ਫੇਰ ਕਿਹਾ ਉਹ ਬੇਅੰਤ ਹੈ, ਪਹੁੰਚ ਤੋਂ ਬਾਹਰ ਹੈ। ਇਹ ਦੋਵੇਂ ਗੱਲਾਂ ਇਕੱਠੀਆਂ ਕਿਵੇਂ?
ਇਹੀ ਤਾਂ ਖੂਬਸੂਰਤੀ ਹੈ ਜੀ gurbani ਦੀ। ਉਹ ਇੱਕੋ ਵੇਲੇ ਹਰ ਥਾਂ, ਹਰ ਕਣ ਵਿੱਚ ਮੌਜੂਦ ਵੀ ਹੈ, ਇਮੀਨੈਂਟ, ਤੇ ਨਾਲ ਹੀ ਉਹ ਸਾਰੀ ਸ੍ਰਿਸ਼ਟੀ ਤੋਂ ਪਰੇ ਬੇਅੰਤ ਵੀ ਹੈ।
ਅੱਛਾ, ਦੋਵੇਂ ਪਹਿਲੂ ਇਕੱਠੇ?
ਹਾਂਜੀ, ਇਹ ਦੋਵੇਂ ਉਸੇ ਇੱਕ ਸੱਚਾਈ ਦੇ ਪਹਿਲੂ ਨੇ।
ਅੱਛਾ, ਜਦੋਂ ਇਹ ਸਮਝ ਆ ਗਈ ਕਿ ਉਹ ਇੰਨਾ ਬੇਅੰਤ ਵੀ ਹੈ ਤੇ ਇੰਨਾ ਨੇੜੇ ਵੀ ਹੈ, ਹਰ ਥਾਂ ਤੇ ਹੈ, ਫਿਰ ਫਿਰ ਇਨਸਾਨ ਲਈ ਕੀ ਕਰਨ ਵਾਲਾ ਕੰਮ ਰਹਿ ਜਾਂਦਾ ਹੈ?
ਹਾਂ, ਸਹੀ ਸਵਾਲ ਹੈ। ਉਹਦਾ ਜਵਾਬ ਮਿਲਦਾ ਹੈ ਆਖਰੀ ਤੁਕ ਵਿੱਚ।
ਅੱਛਾ, ਆਖਰੀ ਤੁਕ, ਜੋ ਸੇਵੇ ਜੋ ਸੇਵੇ ਤੁਝ ਜੀ, ਜਨ ਨਾਨਕ ਤਿਨ ਕੁਰਬਾਣਾ। ਇੱਥੇ ਵੀ ਸੇਵੇ ਦੋ ਵਾਰੀ ਆਇਆ ਹੈ।
ਹਾਂਜੀ, ਇਹ ਦੁਹਰਾਓ ਦੱਸਦਾ ਹੈ ਕਿ ਸੇਵਾ, ਭਗਤੀ, ਸਿਮਰਨ ਕਿੰਨਾ ਜ਼ਰੂਰੀ ਹੈ, ਕਿੰਨਾ ਮਹੱਤਵਪੂਰਨ ਹੈ।
ਮਤਲਬ ਜ਼ੋਰ ਦੇਣ ਲਈ।
ਹਾਂ, ਜ਼ੋਰ ਦੇਣ ਲਈ ਕਿ ਜਿਨ੍ਹਾਂ ਨੇ ਇਸ ਸੱਚ ਨੂੰ ਸਮਝ ਕੇ, ਪਹਿਚਾਣ ਕੇ ਉਸ ਪ੍ਰਭੂ ਨਾਲ ਜੁੜ ਗਏ ਨੇ, ਉਹਦੀ ਯਾਦ ਵਿੱਚ ਰਹਿੰਦੇ ਨੇ, ਉਹਦੇ ਭਾਣੇ ਵਿੱਚ ਚੱਲਦੇ ਨੇ, ਉਹ ਸੇਵੇ ਹੈ। ਤੇ ਗੁਰੂ ਸਾਹਿਬ ਕਹਿੰਦੇ ਨੇ, ਜਨ ਨਾਨਕ ਤਿਨ ਕੁਰਬਾਣਾ, ਦਾਸ ਨਾਨਕ ਉਹਨਾਂ ਤੋਂ ਸਦਕੇ ਜਾਂਦਾ ਹੈ, ਕੁਰਬਾਨ ਜਾਂਦਾ ਹੈ।
ਵਾਹ, ਮਤਲਬ ਭਗਤੀ ਕਰਨ ਵਾਲਿਆਂ ਦੀ ਇੰਨੀ ਵਡਿਆਈ।
ਬਿਲਕੁਲ, ਇਹ ਭਗਤੀ ਦੇ ਰਾਹ ਦੀ ਸਭ ਤੋਂ ਉੱਚੀ ਪਦਵੀ ਹੈ।
ਹੂੰ ਤਾਂ ਸਾਰੀ ਵਿਚਾਰ ਨੂੰ ਜੇ ਸਮੇਟੀਏ ਤਾਂ ਇਹੀ ਨਿਕਲਦਾ ਹੈ ਕਿ ਪਰਮਾਤਮਾ ਹਰ ਥਾਂ ਹੈ, ਸਭ ਵਿੱਚ ਹੈ। ਇਹ ਜਿਹੜੇ ਦੁਨੀਆ ਦੇ ਫਰਕ ਨੇ, ਇਹ ਉਸ ਦੀ ਖੇਡ ਦਾ ਹਿੱਸਾ ਨੇ। ਅਸਲ ਵਿੱਚ ਕਰਨ ਵਾਲਾ ਵੀ ਉਹੀ ਹੈ ਤੇ ਮਾਨਣ ਵਾਲਾ ਵੀ ਉਹੀ। ਉਹ ਬੇਅੰਤ ਹੈ ਤੇ ਸਭ ਤੋਂ ਉੱਤਮ ਕੰਮ ਹੈ ਉਸ ਨਾਲ ਜੁੜਨਾ, ਉਸ ਦੀ ਸੇਵਾ ਭਗਤੀ ਕਰਨੀ।
ਬਿਲਕੁਲ ਸਹੀ। ਇਹ ਪੌੜੀ ਇੱਕ ਪੂਰੀ ਯਾਤਰਾ ਕਰਵਾਉਂਦੀ ਹੈ ਸਾਨੂੰ। ਪਹਿਲਾਂ ਬ੍ਰਹਿਮੰਡੀ ਏਕਤਾ ਦਾ ਅਹਿਸਾਸ, ਫਿਰ ਉਸ ਦੀ ਲੀਲਾ ਨੂੰ ਦੇਖਣਾ, ਫਿਰ ਉਸ ਦੀ ਬੇਅੰਤਤਾ ਅੱਗੇ ਸਿਰ ਝੁਕਾਉਣਾ ਤੇ ਅਖੀਰ ਵਿੱਚ ਉਸ ਦੀ ਭਗਤੀ ਵਿੱਚ ਲੀਨ ਹੋਣਾ।
ਤੇ ਅੰਤ ਵਿੱਚ ਸੋਚਣ ਵਾਲੀ ਗੱਲ ਇਹ ਰਹਿ ਜਾਂਦੀ ਹੈ ਕਿ ਜੇ ਇਹ ਅਹਿਸਾਸ ਸਾਡੇ ਅੰਦਰ ਸੱਚੀ ਪੱਕਾ ਹੋ ਜਾਵੇ ਕਿ ਉਹ ਸਭ ਵਿੱਚ ਹੈ, ਤਾਂ ਸਾਡਾ ਦੂਜਿਆਂ ਪ੍ਰਤੀ, ਸਾਰੀ ਕੁਦਰਤ ਪ੍ਰਤੀ ਕੀ ਸਾਡਾ ਨਜ਼ਰੀਆ, ਸਾਡਾ ਵਰਤਾਓ ਆਪਣੇ ਆਪ ਬਦਲ ਨਹੀਂ ਜਾਏਗਾ?
ਹਾਂ, ਇਹ ਬਹੁਤ ਵੱਡਾ ਸਵਾਲ ਹੈ ਸੋਚਣ ਲਈ।
ਇਸੇ ਵਿਚਾਰ ਦੇ ਨਾਲ ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਜੀ, ਅਗਲੇ ਪੋਡਕਾਸਟ ਵਿੱਚ ਕੁਝ ਹੋਰ ਗੁਰੂ ਦੇ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕੀ ਫਤਿਹ।